ਪਵਿੱਤਰ।
ਕੀ ਹੋਇਆ ਤੇਰੇ ਨਾਲ? ਤੇਰੇ ਨਾਲ ਕੀ ਹੋਇਆ?
ਉਹਨਾਂ ਮੈਨੂੰ 11 ਵਜੇ ਇੱਥੋਂ ਲੈ ਕੇ ਗਏ ਸੀ ਦੋ ਮੁੰਡੇ। ਇੱਕ ਮੇਰਾ ਵੀਰ ਸੀਗਾ।
ਠੀਕ ਹੈ।
ਉਹ ਮੈਨੂੰ ਤਰਖਾਣ ਵੱਧ ਲੈ ਗਏ।
ਅੱਛਾ।
ਇੱਥੇ ਮੇਰੇ ਚਾਚੇ ਨੇ ਦੇਖ ਲਿਆ ਸੀ ਮੈਨੂੰ।
ਉਸ ਤੋਂ ਬਾਅਦ?
ਮੈਨੂੰ ਕਿਹਾ ਵੀ ਮੈਂ ਘਰੇ ਨਹੀਂ ਆਉਣਾ, ਜੇ ਮੈਂ ਘਰੇ ਗਈ ਮੇਰੇ ਘਰ ਦੇ ਮੈਨੂੰ ਮਾਰ ਦੇਣਗੇ।
ਅੱਛਾ।
ਨਾਲ ਉਹਨਾਂ ਨੇ ਤੈਨੂੰ ਵੀ ਨਹੀਂ ਛੱਡਣਾ। ਉਹ ਕਹਿੰਦਾ ਮੈਂ ਆਪਦੇ ਘਰੇ ਤੈਨੂੰ ਰੱਖ ਨਹੀਂ ਸਕਦਾ। ਉਹ ਕਹਿੰਦਾ ਵੀ ਮੇਰੇ ਘਰਦਿਆਂ ਨੇ ਮੈਨੂੰ ਬੇਦਖਲ ਕਰ ਦੇਣਾ। ਫਿਰ ਉਸ ਤੋਂ ਬਾਅਦ ਉਹ ਮੈਨੂੰ ਜਦੋਂ ਛੱਡਣ ਗਿਆ, ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ, ਪਰ ਉਹਦੇ ਕੋਲ ਕਿਰਪਾਨ ਸੀ।
ਕਿਹਨੇ ਮਾਰੀ ਤੇਰੇ ਕਿਰਪਾਨ?
ਕਿਰਪਾਨ ਮਾਰੀ ਦਾ ਪਤਾ ਨਹੀਂ ਮੈਨੂੰ, ਮੈਂ ਬੇਹੋਸ਼ ਹੋ ਗਈ।
ਕਿੰਨੇ ਜਾਣੇ ਸੀ?
ਦੋ ਜਾਣੇ ਸੀਗੇ।
ਤੈਨੂੰ ਕਿੱਥੇ ਸੁੱਟ ਗਏ?
ਮੈਨੂੰ ਜਿਹੜਾ ਪੈਟਰੋਲ ਪੰਪ ਤੋਂ ਗਾਂਹ ਸੁੱਟ ਕੇ ਗਏ।
ਫਿਰ ਤੈਨੂੰ ਕੌਣ ਲੈ ਕੇ ਆਇਆ?
ਫਿਰ ਮੈਂ ਖੁਦ ਹੌਲੀ ਹੌਲੀ ਤੁਰ ਕੇ ਕਿਸੇ ਨੇ ਆਵਾਜ਼ ਮਾਰੀ ਉੱਥੇ।
ਅੱਛਾ।
ਫਿਰ ਉਹ ਮੈਨੂੰ ਛੱਡ ਕੇ ਗਏ।
ਤੇਰਾ ਨਾਮ ਕੀ ਪੂਰਾ? ਤੇ ਇਹ ਕੌਣ ਲੋਕ ਸੀ ਉਹ ਜਿਹੜੇ ਤੇਰੇ ਨਾਲ ਮਾਰ ਕੇ ਗਏ?
ਤਰਖਾਣ ਵੱਧਦੇ ਸੀ।
ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਸ਼ਰਿੰਦਰ ਤੇ ਇੱਕ ਦਾ ਨਾਂ ਬਿੱਲਾ, ਪੱਕਾ ਨਾਂ ਮੈਨੂੰ ਪਤਾ ਨਹੀਂ।
ਸੀਰ ਸਿੰਘ ਹੈ ਜੀ।
ਕੀ ਹੋਇਆ ਕੀ ਸਾਰਾ?
ਹੋਇਆ ਕੀ ਸਰ, ਰਾਤ ਨੂੰ ਨਾ 11 ਵਜੇ ਦੋ ਜਣੇ ਦੋ ਮੋਟਰਸਾਈਕਲ ਤੇ ਆਏ, ਪੰਜ ਜਣੇ। ਉਹ ਘਰੋਂ ਮੇਰੀ ਬੇਟੀ ਨੂੰ ਜ਼ਬਰਦਸਤੀ ਲੈ ਗਏ। ਸੜਕ ਤੇ ਡੀਜੇ ਲੱਗੇ ਸੀਗੇ, ਸਾਨੂੰ ਖੜਕੇ 'ਚ ਪਤਾ ਨਹੀਂ ਲੱਗਾ। ਜਦੋਂ ਇਹ ਕੁੜੀ ਦਾ ਚਾਚਾ ਤਾਂ ਪਿਆ ਸੀਗਾ ਚੁਬਾਰੇ ਤੇ ਜੀ, ਜਦੋਂ ਉਹਨੂੰ ਪਤਾ ਲੱਗਾ ਉਹ ਭੱਜ ਕੇ ਉਤਰ ਕੇ ਆਇਆ। ਉਦੋਂ ਉਹ ਮੋਟਰਸਾਈਕਲ ਲਵਾ ਕੇ ਭਜਾ ਕੇ ਲੈ ਗਏ ਕੁੜੀ ਨੂੰ ਬਾਹ ਕੇ। ਤੇ ਫਿਰ ਅਸੀਂ ਭੱਜ ਨੱਠ ਕੀਤੀ ਪਿੰਡ 'ਚ, ਭਾਲੇ ਭੁਲੇ, ਸਾਨੂੰ ਨਹੀਂ ਲੱਭੇ ਜੀ। ਸਾਰੀ ਰਾਤ ਅਸੀਂ ਜਾਗਦੇ ਰਹੇ ਵੀ ਚੱਲ ਛੱਡਣ ਹੀ ਆਉਣਗੇ, ਉਦੋਂ ਫੜ ਲਾਂਗੇ। ਜਦੋਂ ਨਹੀਂ ਆਏ ਤੇ ਫਿਰ ਤੜਕਿਓਂ ਅਸੀਂ ਜਦੋਂ ਪਤਾ ਕੀਤਾ ਤੇ ਫਿਰ ਥਾਣੇ ਦਰਖਾਸਤ ਦੇ ਕੇ ਜਦੋਂ ਸ਼ਾਮ ਨੂੰ ਘਰੇ ਆਏ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਨਹਿਰ ਤੇ ਨਹੀਂ, ਬੱਸ ਤੋਂ ਉੱਥੇ ਬੱਸ ਵਾਲੇ ਚੱਕ ਕੇ ਲਿਆਏ। ਉਹਨਾਂ ਨੇ ਪਿੰਡ ਰਣੀਏ ਪੰਪ ਤੇ ਛੱਡਤੀ। ਪੰਪ ਤੇ ਫਿਰ ਮੇਰਾ ਚਾਚਾ ਜਾਂਦਾ ਸੀਗਾ ਜੀ, ਉਹਨਾਂ ਨੇ ਦੇਖਿਆ ਵੀ ਕੁੜੀ ਆਪਣੀ ਪੰਪ ਤੇ ਪਈ ਆ ਤੇ ਵੱਢਾ ਟੁੱਕੀ ਬਹੁਤ ਕੀਤੀ ਪਈ ਆ। ਫਿਰ ਅਸੀਂ ਉੱਥੋਂ ਚੱਕ ਕੇ ਲਿਆਂਦੀ ਜੀ।
ਕਿੰਨਾ ਕੁ ਸੱਟਿਆ ਉਹਨਾਂ?
ਬਹੁਤ ਜ਼ਿਆਦਾ ਜੀ, ਸਾਰਾ ਮੂੰਹ ਵੱਢਿਆ ਪਿਆ ਜੀ, ਬਹੁਤ ਜ਼ਿਆਦਾ।
ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਪਤਾ?
ਉਹ ਦੁਕਾਨ ਵੱਧ ਤੋਂ ਸੀਗੇ ਜੀ, ਨਾਮ ਤੋਂ ਨਹੀਂ ਜਾਣਦੇ ਗੇ।
ਉਮਰ ਕਿੰਨੀ ਹੈ?
ਉਮਰ ਉਹਦੀ ਸਾਢੇ ਕੁ 17 ਸਾਲ ਦੀ ਹੈ ਜੀ।
ਜਦੋਂ ਰਾਤੀ ਲੈ ਕੇ ਗਏ ਤੇ ਉਦੋਂ ਤੁਸੀਂ ਉਸ ਤੋਂ ਬਾਅਦ ਪੁਲਿਸ ਕੋਲ ਨਹੀਂ ਗਏ?
ਨਹੀਂ ਜੀ, ਉਦੋਂ ਬਾਅਦ ਨਹੀਂ, ਸੁਬਾਹ ਗਏ ਜੀ।
ਰਾਤ ਕਿਉਂ ਨਹੀਂ ਗਏ?
ਰਾਤ ਨੂੰ ਫਿਰ ਹਨੇਰੇ ਹੋਏ ਸੀ, ਨਹੀਂ ਜਾਇਆ ਗਿਆ ਜੀ। ਇੱਕ ਤਾਂ ਮੰਮੀ ਡੈਡੀ ਹੋਣੀ ਗਊਸ਼ਾਲਾ 'ਚ ਰਹਿੰਦੇ ਆ ਜੀ, ਅਸੀਂ ਦੋਨੇ ਸੀਗੇ ਤੁਸੀਂ ਮਾਲਕ ਘਰੇ।
ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ?
ਬਹੁਤ ਜ਼ਿਆਦਾ ਭਾਲਿਆ ਜੀ ਅਸੀਂ। ਅੱਜ ਵੀ ਅਸੀਂ ਉੱਥੇ ਵੀ ਗਏ ਸੀਗੇ ਮੁੰਡਿਆਂ ਕੋਲ ਡਾਲੇ ਜੀ।
ਅੱਛਾ, ਪਤਾ ਸੀਗਾ ਤੁਹਾਨੂੰ ਕੌਣ?
ਦੁਕਾਨ ਵੱਧ, ਹਾਂ, ਪਤਾ ਲੱਗ ਗਿਆ ਜੀ, ਸੀਗਾ ਪਤਾ ਲੱਗ ਗਿਆ, ਮੁੰਡਿਆਂ ਨੇ ਦੱਸਤਾ ਸੀਗਾ ਵੀ ਫਲਾਣੇ ਫਲਾਣੇ ਬੰਦੇ ਆ। ਤੇ ਉੱਥੋਂ ਫਿਰ ਜਦੋਂ ਅਸੀਂ ਪਤਾ ਕੀਤਾ, ਕਹਿੰਦੇ ਚਲੋ, ਅਸੀਂ ਕਿਹਾ ਵੀ ਸਹਿਮਤੀ ਨਾਲ ਆਨੰਦ ਕਰਾ ਦਾਂਗੇ, ਜੋ ਤੋਰ ਦਾਂਗੇ ਅਸੀਂ। ਤੇ ਅਸੀਂ ਕਹਿੰਦੇ ਹੁਣ ਲਿਆਉਂਦੇ ਆ ਕੁੜੀ, ਹੁਣ ਲਿਆਉਂਦੇ ਕੁੜੀ ਮੁੰਡਾ, ਹੁਣ ਲਿਆਉਂਦੇ ਆ। ਅਸੀਂ ਸਵੇਰ 9 ਵਜੇ ਦੇ ਬੈਠੇ ਆ ਜੀ। ਉਹਨਾਂ ਨੇ 5 ਵਜੇ ਸਾਨੂੰ ਫਿਰ ਜਦੋਂ ਤਿੰਨ ਸਰਪੰਚ ਆ ਜੀ ਉੱਥੋਂ ਦੇ, ਤਿੰਨੇ ਸਰਪੰਚਾਂ ਨੇ ਹੱਥ ਬੰਨ੍ਹ ਕੇ ਕਹਿਤਾ, ਕਹਿੰਦੇ ਬਾਈ ਹੁਣ ਸਾਡੇ ਵੱਸੋਂ ਬਾਹਰ ਆ, ਵੀ ਤੁਸੀਂ ਆਪਦੀ ਬਣਦੀ ਕਾਰਵਾਈ ਕਰ ਲਓ। ਉਹਨਾਂ ਨੇ ਸਾਨੂੰ 5 ਵਜੇ ਤਾਈਂ ਭਾਈ ਰੱਖਿਆ ਜੀ, ਕੁੜੀ ਮੁੰਡਾ ਹੁਣ ਲਿਆਉਣੇ। ਕੁੜੀ ਮੁੰਡਾ ਉਹਨਾਂ ਕੋਲੇ ਹੋਵੇ ਤਾਂ ਲਿਆਉਣ ਜੀ, ਉਹ ਤਾਂ ਵੱਢ ਕੇ ਸਿੱਟੀ ਪਈ ਹੈ ਨਹਿਰ ਤੇ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਤਾਂ ਸ਼ਾਮ ਨੂੰ ਪਤਾ ਲੱਗਾ ਜੀ।
ਕੁੜੀ ਦਾ ਸ਼ਾਮੀ ਪਤਾ ਲੱਗਾ?
ਹਾਂ, ਸ਼ਾਮ ਨੂੰ ਪਤਾ ਲੱਗਾ ਤੇ ਉੱਥੋਂ ਬੱਸ ਵਾਲੇ ਚੱਕ ਕੇ ਲਿਆਏ, ਉਹਨਾਂ ਨੇ ਪੰਪ ਤਾਈਂ ਪਹੁੰਚਾਤੀ। ਪੰਪ ਤੋਂ ਗਾਂਹ ਨਾਲ ਹੀ ਠੇਕਾ ਪਰੇ ਸਾਡੇ ਜੀ, ਉੱਥੇ ਪਿੰਡ ਦਾ ਕੋਈ ਮੇਰਾ ਚਾਚਾ ਚੱਲਿਆ ਸੀਗਾ ਤੇ ਉਹਨੇ ਵੇਖਿਆ, ਫਿਰ ਅਸੀਂ ਉੱਥੇ ਚੱਕ ਕੇ ਲਿਆਂਦੀ।
ਕੋਈ ਪਹਿਲਾਂ ਕੋਈ ਗੱਲਬਾਤ ਸੀ ਇਹਨਾਂ ਦੀ?
ਨਾ, ਕੋਈ ਗੱਲਬਾਤ ਨਹੀਂ ਜੀ, ਜਮਾਂ ਹੀ ਜੀ।
ਕੀ ਮੰਗ ਕੀ ਕਰੋਗੇ?
ਮੰਗ ਆਪਾਂ ਨੂੰ ਤਾਂ ਇਨਸਾਫ ਚਾਹੀਦਾ ਜੀ ਬਸ।
ਨਹੀਂ, ਹੁਣ ਤੁਸੀਂ ਹਸਪੀਟਲ ਪਹੁੰਚੇ ਹੋ, ਦਾਖਲ ਹੈ ਕੁੜੀ, ਹੁਣ ਉਹਦੀ ਹਾਲਤ ਕਿੱਦਾਂ ਦੀ ਆ?
ਹਾਂਜੀ। ਹਾਂਜੀ।
ਕਿਵੇਂ ਵੱਢਿਆ ਤੇ ਕਿੰਨੀਆਂ ਕੁ ਸੱਟਾਂ?
ਬਹੁਤ ਜ਼ਿਆਦਾ ਗੰਭੀਰ ਹਾਲਤ ਆ ਜੀ, ਬਹੁਤ ਜ਼ਿਆਦਾ ਵੱਢੀ ਪਈ ਆ, ਅੱਖ ਉੱਖ ਸਾਰੀ ਖਤਮ ਹੀ ਕੀਤੀ ਪਈ ਆ, ਕਿਰਪਾਨਾਂ ਵੱਜੀਆਂ ਹੋਈਆਂ ਉਹਦੇ ਜੀ।
ਕੁੜੀ ਸਹਿਮਤੀ ਨਾਲ ਗਈ ਸੀ ਕਿ ਉਹ ਜ਼ਬਰਦਸਤੀ ਲੈ ਗਏ?
ਪਤਾ ਨਹੀਂ, ਜ਼ਬਰਦਸਤੀ ਲੈ ਗਏ ਜੀ, ਸਹਿਮਤੀ ਨਾਲ ਹੀ। ਹਾਂ।
ਸਰ, ਇੱਕ ਲੜਕੀ ਮਿਲੀ ਹੈ, ਕਾਫੀ ਬੁਰੀ ਹਾਲਤ ਹੈ ਉਹਦੀ, ਕੀ ਹਾਲਾਤ ਨੇ, ਕੀ ਹੋਇਆ ਕੀ ਹੈ, ਸਾਰਾ ਮਾਮਲਾ ਕੀ ਹੈ?
ਅਸੀਂ ਜਿਹੜੀ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਵਿੱਚ ਇਹ ਕੁੜੀ ਹੈ ਤੇ ਜਿਹੜੇ ਸੱਟਾਂ ਲੱਗਣ ਕਰਕੇ ਜਿਹੜੀ ਸਿਵਲ ਹਸਪਤਾਲ ਮੋਗੇ ਦਾਖਲ ਹੈ। ਅਸੀਂ ਜੋ ਵੀ ਇਹਦੇ ਫਾਦਰ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਹੈ ਜਿਹੜੀ ਕਾਰਵਾਈ ਕਰਾਂਗੇ।
ਕੀ ਹੋਇਆ ਕੀ ਸੀਗਾ ਜੀ? ਕੋਈ ਲੈ ਕੇ ਗਿਆ ਸੀਗਾ ਦੱਸ ਰਹੇ ਨੇ?
ਹਾਂਜੀ।
ਕੋਈ ਲੈ ਕੇ ਗਏ ਸੀ ਲੜਕੇ ਨੂੰ ਦੱਸ ਰਹੇ ਹੈ?
ਹਾਂ, ਇਹ ਦੱਸ ਰਹੇ ਨੇ, ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਉਹ ਤੋਂ ਬਾਅਦ ਚ ਦੱਸਾਂਗੇ ਜੋ ਵੀ ਹੈਗਾ। ਪਹਿਲ ਤੌਰ ਤੇ ਜਿਹੜਾ ਇਹ ਸੱਟਾਂ ਲੱਗਣ ਕਰਕੇ ਇੱਥੇ ਦਾਖਲ ਆ, ਉਹਦਾ ਜੋ ਵੀ ਬਿਆਨ ਹੋਊਗਾ ਇਹਦੇ ਫਾਦਰ ਸਾਹਿਬ। ਇਹ ਨਾਬਾਲਗ ਕੁੜੀ ਹੈ, ਕਰੀਬ 17 ਕੁ ਸਾਲ ਦੀ ਹੈ, ਤੇ ਇਹਦੇ ਫਾਦਰ ਦੇ ਬਿਆਨ ਤੇ ਜੋ ਵੀ ਬਿਆਨ ਲਿਖਾ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤੇ ਇਸ ਟਾਈਮ ਲੜਕੀ ਦੀ ਹਾਲਤ ਕਿੱਦਾਂ ਦੀ ਹੈ?
ਇਹ ਮਿਲੀ ਕਿੱਥੋਂ ਸੀ?
ਇਹ ਵੈਸੇ ਬੋਲਦੀ ਚੱਲਦੀ ਨਹੀਂ ਹੈਗੀ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ।
ਇਹ ਮਿਲੀ ਕਿੱਥੋਂ ਸੀ ਸਰ, ਕਿਸ ਤਰ੍ਹਾਂ ਦੇ ਹਾਲਾਤ 'ਚ ਮਿਲੀ ਸੀ?
ਇਹ ਦੱਸ ਰਹੇ ਨੇ ਕਿ ਨਹਿਰ ਦੀ ਪਟੜੀ ਤੋਂ ਮਿਲੀ ਹੈ, ਰਣੀਆਂ ਨਹਿਰ ਦੀ ਪਟੜੀ ਹੈ, ਉੱਥੋਂ ਮਿਲੀ ਹੈ ਇਹ।
ਇਹ ਘਰੋਂ ਵੀ ਗਈ ਹੋਈ ਸੀ ਕਿਤੇ?
ਨਹੀਂ, ਇਹ ਘਰੋਂ ਇਹ ਰਾਤ 11 ਵਜੇ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਗੁਆਂਢੀਆਂ ਦੇ ਮੈਰਿਜ ਸੀਗੀ, ਉੱਥੇ ਡੀਜੇ ਚੱਲਦਾ ਸੀ, ਉੱਥੇ ਗਈ ਸੀ, ਉੱਥੋਂ ਇਹਨੂੰ ਲੈ ਕੇ ਗਏ ਨੇ।